ਪਾਤਸ਼ਾਹ ਜੀ ਇੱਕ ਹਿੱਸਾ ਮਹਾਰਾਜ ਦਾ, ਵੱਡੇ ਸਾਹਿਬਜ਼ਾਦੇ ਸਤਿਗੁਰੂ ਆਪ, ਨਾਲ ਮਹਾਰਾਜ ਦੇ ਕੁਝ ਸਿੰਘ ਨੇ ਸਤਿਗੁਰੂ ਜੀ ਦੇ। ਉਸ ਤੋਂ ਅਗਲਾ ਹਿੱਸਾ ਹੈ ਭਾਈ ਮਣੀ ਸਿੰਘ ਜੀ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਦਿੱਲੀ ਵੱਲ ਨੂੰ ਕੂਚ ਕਰ ਜਾਂਦੇ ਨੇ, ਰਵਾਨਾ ਹੋ ਜਾਂਦੇ ਨੇ। ਤੀਸਰਾ ਹਿੱਸਾ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਰਹੇ ਨੇ ਸੱਤ ਪੋਹ ਨੂੰ। ਹੁਣ ਸੱਤ ਪੋਹ ਨੂੰ ਚੱਲ ਕੇ ਸਤਿਗੁਰੂ ਜੀ ਸਾਰਾ ਦਿਨ ਮਹਾਰਾਜ ਦੇ ਕੋਲੇ ਹੈ ਤੇ ਸੱਤ ਪੋਹ ਦੀ ਸ਼ਾਮ ਤੱਕ ਚਮਕੌਰ ਪਹੁੰਚ ਜਾਂਦੇ ਨੇ ਪਾਤਸ਼ਾਹ ਜੀ ਨਾਲ ਸਿੰਘਾਂ ਨੂੰ ਲੈ ਕੇ। ਹੁਣ ਗੁਰੂ ਪਿਆਰਿਓ, ਜਿਹੜਾ ਇੱਕ ਪ੍ਰਸੰਗ ਆਪਾਂ ਕੱਲ ਵੀ ਸਰਵਣ ਕੀਤਾ ਸੀ ਭਾਈ ਬਚਿੱਤਰ ਸਿੰਘ ਜੀ ਬਾਰੇ ਕਿ ਭਾਈ ਉਦੈ ਸਿੰਘ ਤੇ ਭਾਈ ਜੀਵਨ ਸਿੰਘ ਉਹ ਤਾਂ ਸ਼ਹੀਦ ਹੋ ਜਾਂਦੇ ਨੇ, ਸਰਸਾ ਤੱਕ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਤੇ ਇਸ ਤੋਂ ਅੱਗੇ ਭਾਈ ਬਚਿੱਤਰ ਸਿੰਘ ਵੀ ਉਦੋਂ ਉੱਥੋਂ ਅੱਗੇ ਤਾਂ ਚੱਲਦੇ ਨੇ ਸਰਸਾ ਪਾਰ ਕਰਕੇ, ਪਰ ਅੱਗੇ ਆ ਕੇ ਨਾ ਜਿਹੜੀਆਂ ਮੁੱਠ ਭੇੜਾਂ ਹੁੰਦੀਆਂ ਨੇ ਰੰਗੜਾਂ ਦੇ ਨਾਲ, ਤੇ ਉਸ ਜ਼ਖਮੀ ਹੋ ਜਾਂਦੇ ਨੇ। ਪਹਿਲਾਂ ਹੀ ਜ਼ਖਮੀ ਕੁਝ ਫੱਟ ਲੱਗੇ ਸੀ, ਜ਼ਿਆਦੇ ਸਰੀਰ ਤੇ ਜ਼ਖਮ ਹੋ ਜਾਂਦੇ ਨੇ। ਕੋਟਲਾ ਨਿਹੰਗ ਖਾਨ, ਕੋਟਲਾ ਨਿਹੰਗ ਖਾਨ ਹੈ ਜਿਹੜਾ, ਕੋਟਲਾ ਪਿੰਡ ਹੈ, ਨਿਹੰਗ ਖਾਨ ਹੈ ਜਿਹੜਾ, ਉਹ ਸਤਿਗੁਰਾਂ ਦਾ ਸ਼ਰਧਾਲੂ ਹੈ। ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਤੋਂ ਸ਼ਰਧਾਲੂ ਨੇ। ਇਹਨਾਂ ਦੇ ਜਿਹੜੇ ਵੱਡੇ ਵਡੇਰੇ ਨੇ ਸ਼ਾਹ ਸੁਲੇਮਾਨ ਖਾਨ, ਸੁਲਤਾਨ ਖਾਨ, ਉਦੋਂ ਅੱਗੇ ਸ਼ਮਸ਼ ਖਾਨ। ਸ਼ਮਸ਼ ਖਾਨ ਦੇ ਦੋ ਪੁੱਤਰ ਨੇ, ਦੋ ਬੱਚੇ ਨੇ ਸ਼ਮਸ਼ ਖਾਨ ਦੇ, ਬੇਟਾ ਨਰੰਗ ਖਾਨ ਤੇ ਬੇਟੀ ਹੈ ਬੀਬੀ ਉਮਰੀ।
ਸ਼ਮਸ਼ ਖਾਨ ਕਿੰਦਾ ਸ਼ਰਧਾਲੂ ਹੈ? ਛੇਵੇਂ ਪਾਤਸ਼ਾਹ ਦਾ। ਨਿਹੰਗ ਖਾਨ ਦਾ ਕੀ ਲੱਗਦਾ ਆ? ਦਾਦਾ। ਸ਼ਮਸ਼ ਖਾਨ ਸ਼ਰਧਾਲੂ ਹੈ ਛੇਵੇਂ ਪਾਤਸ਼ਾਹ ਦਾ, ਮੀਰੀ ਪੀਰੀ ਦੇ ਮਾਲਕ ਦਾ। ਸ਼ਮਸ਼ ਖਾਨ ਦੇ ਦੋ ਬੱਚੇ ਨੇ, ਨਰੰਗ ਖਾਨ ਬੇਟਾ ਹੈ, ਬੀਬੀ ਉਮਰੀ ਬੇਟੀ ਹੈ। ਨਰੰਗ ਖਾਨ ਦੇ ਅੱਗੇ ਫਿਰ ਨਿਹੰਗ ਖਾਨ। ਹੁਣ ਕਹਿਣ ਦਾ ਭਾਵ ਇਹ ਹੈ ਵੀ ਨਿਹੰਗ ਖਾਨ ਹੈ ਜਿਹੜਾ, ਉਹ ਸ਼ਰਧਾਲੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇਹ ਬੜਾ ਇਹਨਾਂ ਦਾ ਇਤਿਹਾਸ ਵੀ ਬੜਾ ਬਾ ਕਮਾਲ ਹੈ, ਬੜਾ ਵਧੀਆ ਲਸਾਨੀ ਇਤਿਹਾਸ ਹੈ ਇਹਨਾਂ ਦਾ ਵੀ। ਜਿਹੜਾ ਸ਼ਮਸ਼ ਖਾਨ ਹੈ ਨਾ, ਉਹਦੀ ਬੇਟੀ ਜਿਹੜੀ ਉਮਰੀ ਹੈ, ਬੀਬੀ ਉਮਰੀ, ਉਹਦੇ ਦੋ ਪੁੱਤਰ ਨੇ, ਭਾਵ ਨਿਹੰਗ ਖਾਨ ਦੀ ਭੂਆ ਦੇ ਪੁੱਤਰ ਨੇ ਨਬੀ ਖਾਨ ਤੇ ਗਨੀ ਖਾਨ। ਨਬੀ ਖਾਨ ਤੇ ਗਨੀ ਖਾਨ। ਹੁਣ ਜਦੋਂ ਮਹਾਰਾਜ ਚਮਕੌਰ ਵਿੱਚੋਂ ਚੱਲਣਗੇ, ਸੁਣਿਓ, ਜਦੋਂ ਪਾਤਸ਼ਾਹ ਜੀ ਅਜੇ ਤਾਂ ਮਹਾਰਾਜ ਹੁਣ ਚਮਕੌਰ ਪਹੁੰਚ ਰਹੇ ਨੇ, ਚਮਕੌਰ ਜੰਗ ਕਰਕੇ ਸਾਹਿਬਜ਼ਾਦੇ ਸ਼ਹੀਦ ਕਰਵਾ ਕੇ ਤਾੜੀ ਮਾਰ ਕੇ ਉੱਥੋਂ ਜਦੋਂ ਚੱਲਣਗੇ ਨਾ ਮਹਾਰਾਜ, ਰਾਤ ਨੂੰ ਚਮਕੌਰ ਛੱਡਣਗੇ। ਚਮਕੌਰ ਤੋਂ ਅੱਗੇ ਜਾਂਦੇ ਨੇ ਮਹਾਰਾਜ ਮਾਛੀਵਾੜੇ। ਮਾਛੀਵਾੜੇ ਰੁਕਦੇ ਨੇ ਮਹਾਰਾਜ ਗੁਲਾਬੇ ਮਸੰਦ ਦੇ ਘਰੇ। ਉੱਥੋਂ ਫਿਰ ਨਾ ਪਹਿਲਾਂ ਤਾਂ ਗੁਲਾਬਾ ਮਸੰਦ ਸੇਵਾ ਕਰਦਾ ਮਹਾਰਾਜ ਦੀ, ਫਿਰ ਉਹਦਾ ਚਿੱਤ ਡੋਲ ਜਾਂਦਾ ਗੁਲਾਬੇ ਮਸੰਦ ਦਾ, ਕਿਉਂਕਿ ਆਸੇ-ਪਾਸੇ। ਤਾਂ ਕੱਲ ਜਦੋਂ ਇਤਿਹਾਸ ਸ਼ੁਰੂ ਕੀਤਾ ਸੀ, ਇਹ ਬੇਨਤੀਆਂ ਕੀਤੀਆਂ ਵੀ ਜਿਨ੍ਹਾਂ ਜਿਨ੍ਹਾਂ ਨੇ ਐਸੇ ਸਮੇਂ 'ਚ ਸੇਵਾਵਾਂ ਕੀਤੀਆਂ, ਧੰਨ ਨੇ ਭਾਈ ਉਹ, ਧੰਨ ਨੇ ਉਹ ਜਿੰਨੇ ਜਿੰਨੇ ਵੀ ਸੇਵਾ ਕੀਤੀ, ਕਿਉਂਕਿ ਹਕੂਮਤ ਦੇ ਉਲਟ ਹੋ ਕੇ ਸੇਵਾ ਕਰਨੀ, ਪਨਾਹ ਦੇਣੀ, ਘਰੇ ਰੱਖਣਾ ਆਪਣੇ ਪਰਿਵਾਰ ਨੂੰ ਖਤਰੇ 'ਚ ਪਾਉਣ ਵਾਲੀ ਬਾਤ ਹੈ। ਤੇ ਖਤਰੇ 'ਚ ਪਏ ਵੀ ਜੇ ਜਿਨ੍ਹਾਂ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਪਰਿਵਾਰ ਕੋਲੂਆਂ 'ਚ ਪੀੜ ਦਿੱਤੇ ਗਏ ਉਹਨਾਂ ਦੇ। ਇਸ ਲਈ ਗੁਲਾਬਾ ਡਰਿਆ, ਕਿਉਂਕਿ ਆਸੇ-ਪਾਸੇ ਇਹੀ ਹੋਕੇ ਵੱਜ ਰਹੇ ਨੇ, ਚੱਲ ਰਹੇ ਨੇ ਵੀ ਜਿਹੜਾ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਜਾਂ ਗੁਰੂ ਗੋਬਿੰਦ ਸਿੰਘ ਨੂੰ ਪਨਾਹ ਦੇਵੇਗਾ, ਪਤਾ ਲੱਗਣ ਤੇ ਪਰਿਵਾਰ ਖਤਮ ਕਰ ਦਿੱਤੇ ਜਾਣਗੇ, ਕੋਲੂਆਂ 'ਚ ਪੀੜ ਦਿੱਤੇ ਜਾਣਗੇ। ਫਿਰ ਉੱਥੋਂ ਹੀ ਨਾ ਮਾਛੀਵਾੜੇ ਤੋਂ ਹੀ ਨਬੀ ਖਾਨ ਤੇ ਗਨੀ ਖਾਨ, ਹੁਣ ਜਿਨ੍ਹਾਂ ਦੇ ਖੂਨ ਦੇ ਵਿੱਚ ਸ਼ਰਧਾ ਹੈ, ਭਾਵਨਾ ਹੈ, ਪ੍ਰੇਮ ਹੈ ਮਹਾਰਾਜ ਦੇ ਲਈ, ਨਬੀ ਖਾਨ ਤੇ ਗਨੀ ਖਾਨ ਉੱਚ ਦਾ ਪੀਰ ਲੈ ਕਰਕੇ, ਉੱਚ ਦਾ ਪੀਰ ਬਣਾ ਕੇ ਮਹਾਰਾਜ ਨੂੰ ਲੈ ਕੇ ਗਏ ਨੇ। ਚਲੋ ਇਹ ਆਪਾਂ ਆਉਣ ਵਾਲੇ ਸਮੇਂ 'ਚ ਬੇਨਤੀ ਕਰਾਂਗੇ। ਨਬੀ ਖਾਨ ਤੇ ਗਨੀ ਖਾਨ ਨਿਹੰਗ ਖਾਨ ਦੇ ਭੂਆ ਦੇ ਪੁੱਤਰ ਨੇ, ਇਸ ਲਈ ਨਿਹੰਗ ਖਾਨ ਨੇ ਆਪਣੇ ਘਰੇ ਰੱਖਿਆ ਸਤਿਗੁਰਾਂ ਨੂੰ। ਕੁਝ ਸਮਾਂ ਮਹਾਰਾਜ ਰੁਕੇ, ਉਦੋਂ ਅੱਗੇ ਚਾਲਾ ਪਾਇਆ ਮਹਾਰਾਜ ਨੇ ਚਮਕੌਰ ਨੂੰ। ਪਾਤਸ਼ਾਹ ਸ਼ਾਮ ਹੋਣ ਤੇ ਚਮਕੌਰ ਪਹੁੰਚ ਜਾਂਦੇ ਨੇ ਤੇ ਇੱਧਰ ਭਾਈ ਬਚਿੱਤਰ ਸਿੰਘ ਨੂੰ ਨਿਹੰਗ ਖਾਨ ਦੇ ਘਰੇ ਛੱਡ ਜਾਂਦੇ ਨੇ, ਕਿਉਂਕਿ ਭਾਈ ਬਚਿੱਤਰ ਸਿੰਘ ਅੱਗੇ ਜਾਣ ਦੀ ਹਾਲਤ ਵਿੱਚ ਨਹੀਂ ਸੀ, ਜ਼ਿਆਦੇ ਜ਼ਖਮ ਲੱਗੇ ਸੀ ਸਰੀਰ ਤੇ, ਸਰੀਰ ਬੇਹੋਸ਼ੀ ਦੀ ਹਾਲਤ ਵਿੱਚ ਸੀ। ਨਿਹੰਗ ਖਾਨ ਦਾ ਵੀ ਅੱਗੇ ਇੱਕ ਬੇਟਾ ਆ ਤੇ ਇੱਕ ਬੇਟੀ ਹੈ। ਨਿਹੰਗ ਖਾਨ ਦਾ ਬੇਟਾ ਬੇਟੀ ਹੈ ਇੱਕ, ਉਹ ਵੀ ਮਹਾਰਾਜ ਦੇ ਸ਼ਰਧਾਲੂ ਨੇ। ਜਦੋਂ ਨਿਹੰਗ ਖਾਨ ਦਾ ਆਪਣਾ ਦਾਦਾ ਸ਼ਰਧਾਲੂ ਹੈ, ਪਿਤਾ ਸ਼ਰਧਾਲੂ ਹੈ, ਆਪ ਸ਼ਰਧਾਲੂ ਹੈ, ਗਾਂਹ ਬੱਚੇ ਵੀ ਸ਼ਰਧਾਲੂ ਨੇ। ਕਿਸੇ ਨੇ ਮੁਖਬਰੀ ਕਰ ਦਿੱਤੀ ਵੀ ਨਿਹੰਗ ਖਾਨ ਦੇ ਘਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਦੇ ਸਿੰਘ ਰੁਕੇ ਹੋਏ ਨੇ। ਉੱਥੋਂ ਦਾ ਚੌਧਰੀ ਹਾਕਮ ਸੀ ਜਾਫਰ ਅਲੀ ਖਾਨ, ਉਹ ਆ ਗਿਆ ਤਲਾਸ਼ੀ ਲੈਣ ਦੇ ਲਈ। ਬੇਸ਼ੱਕ ਨਿਹੰਗ ਖਾਨ ਮੁਸਲਮਾਨ ਹੈ, ਪਰ ਸ਼ਰਧਾਲੂ ਮਹਾਰਾਜ ਦਾ ਹੀ ਹੈ। ਪਰ ਹੁਣ ਜਦੋਂ ਇਹ ਗੱਲ ਦੀ ਖਬਰ ਮਿਲੀ ਤਾਂ ਤਲਾਸ਼ੀ ਤਾਂ ਹੋਣੀ ਸੀ। ਚੌਧਰੀ ਆ ਗਿਆ ਇਲਾਕੇ ਦਾ, ਇਲਾਕੇ ਦੇ ਚੌਧਰੀ ਨੇ ਆ ਕੇ ਸਾਰੇ ਘਰ ਦੀ ਤਲਾਸ਼ੀ ਲਈ। ਇੱਕ ਕਮਰੇ ਦੇ ਅੰਦਰ ਇਹਦੀ ਬੇਟੀ ਮਮਤਾਜ, ਨਿਹੰਗ ਖਾਨ ਦੀ ਬੇਟੀ ਮਮਤਾਜ ਭਾਈ ਬਚਿੱਤਰ ਸਿੰਘ ਦੀ ਸੇਵਾ ਕਰ ਰਹੀ ਹੈ। ਭਾਈ ਬਚਿੱਤਰ ਸਿੰਘ ਬੇਹੋਸ਼ ਹੈ, ਉਹਦੇ ਜ਼ਖਮਾਂ ਤੇ ਮਲਮ ਪੱਟੀ ਕਰ ਰਹੀ ਹੈ। ਕਹਿੰਦੇ ਸਾਰੇ ਕਮਰੇ ਤਲਾਸ਼ੀ ਕਰ ਲਏ, ਇੱਕ ਕਮਰੇ ਵਿੱਚ ਉਹ ਜਦੋਂ ਤਲਾਸ਼ੀ ਕਰਨ ਲੱਗਾ, ਸਰੀਰ ਦੇ ਉੱਪਰ ਕੱਪੜਾ ਪਾਇਆ ਹੋਇਆ ਆ ਭਾਈ ਬਚਿੱਤਰ ਸਿੰਘ ਦੇ।
ਜਦੋਂ ਤਲਾਸ਼ੀ ਲੈਣ ਲੱਗਾ ਤੇ ਪੁੱਛਿਆ ਵੀ ਕੌਣ ਹੈ ਕਮਰੇ ਦੇ ਵਿੱਚ। ਨਿਹੰਗ ਖਾਨ ਨੂੰ ਪੁੱਛਿਆ ਚੌਧਰੀ ਜਾਫਰ ਅਲੀ ਖਾਨ ਨੇ, ਕਮਰੇ 'ਚ ਕੌਣ ਹੈ? ਤਾਂ ਨਿਹੰਗ ਖਾਨ ਨੇ ਬੋਲਿਆ, ਵੇਖੋ ਇਹ ਹੁੰਦਾ ਆ, ਇਹ ਨਾ ਜਦੋਂ ਆਪਾਂ ਬਹੁਤ ਬਰੀਕੀ ਨਾਲ ਬਾਣੀ ਇਤਿਹਾਸ ਨੂੰ ਵਿਚਾਰਦੇ ਆ ਨਾ, ਬਹੁਤ ਕੁਝ ਸਾਹਮਣੇ ਆਉਂਦਾ ਆ। ਇੱਕ ਵਾਰੀ ਇਤਿਹਾਸ ਵਿੱਚ ਦਾਸ ਨੇ ਗੱਲ ਪੜ੍ਹੀ ਵੀ ਜਿਹੜਾ ਝੂਠ ਕਿਸੇ ਦਾ ਭਲਾ ਕਰੇ ਉਹ ਝੂਠ ਸੱਚ ਤੋਂ ਵੀ ਚੰਗਾ ਹੈ, ਜਿਹੜਾ ਸੱਚ ਕਿਸੇ ਦਾ ਨੁਕਸਾਨ ਕਰੇ ਉਹ ਝੂਠ ਤੋਂ ਵੀ ਮਾੜਾ ਹੈ। ਵੇਖੋ ਤੁਸੀਂ, ਹੁਣ ਚੌਧਰੀ ਜਾਫਰ ਅਲੀ ਖਾਨ ਨੇ ਪੁੱਛਿਆ ਕੌਣ ਹੈ, ਤੇ ਨਿਹੰਗ ਖਾਨ ਨੇ ਝੂਠ ਬੋਲਿਆ। ਇਹਦੀ ਬੇਟੀ ਦੀ ਮੰਗਣੀ ਹੋਈ ਸੀ, ਇਹਦੀ ਬੇਟੀ ਮੰਗੀ ਹੋਈ ਸੀ ਨਿਹੰਗ ਖਾਨ ਦੀ ਬੇਟੀ, ਪਰ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਦੀ ਸੀ। ਤੇ ਨਿਹੰਗ ਖਾਨ ਨੇ ਬੋਲਿਆ, ਕਹਿੰਦਾ ਮੇਰੀ ਬੇਟੀ ਤੇ ਮੇਰਾ ਦਮਾਦ ਅੰਦਰ ਹੈ। ਉਹਦੀ ਬੇਟੀ ਤਾਂ ਕਿਤੇ ਹੋਰ ਮੰਗੀ ਸੀ, ਭਾਈ ਬਚਿੱਤਰ ਨਾਲ, ਭਾਈ ਬਚਿੱਤਰ ਸਿੰਘ ਨਾਲ ਤਾਂ ਮੰਗੀ ਨਹੀਂ ਸੀ ਉਹ। ਜਾਨ ਬਚਾਉਣ ਖਾਤਰ ਉਹਨੇ ਝੂਠ ਬੋਲਿਆ। ਤਾਂ ਨਾ ਇਹ ਗੁਰਬਾਣੀ ਇਤਿਹਾਸ ਵਿੱਚ ਵੀ ਇਦਾਂ ਦੇ ਹਵਾਲੇ ਬਹੁਤ ਮਿਲਦੇ ਨੇ, ਜਦੋਂ ਕਿਸੇ ਦੇ ਭਲੇ ਖਾਤਰ ਝੂਠ ਬੋਲਿਆ, ਉਹ ਝੂਠ ਵੀ ਪ੍ਰਵਾਨ ਹੈ, ਸੱਚ ਨਾਲੋਂ ਚੰਗਾ ਹੈ। ਸੱਚ ਕਿਸੇ ਦਾ ਨੁਕਸਾਨ ਕਰਦਾ ਆ, ਉਹ ਝੂਠ ਨਾਲੋਂ ਵੀ ਕਿਤੇ ਕਈ ਗੁਣਾ ਮਾੜਾ ਆ। ਨਹੀਂ ਤਾਂ ਆਪਾਂ ਕਹਿ ਦਈਏ ਜੀ ਮੈਂ ਤਾਂ ਸੱਚ ਬੋਲਿਆ। ਇਹ ਵੀ ਮੌਕਾ ਵੇਖਣਾ ਪੈਂਦਾ ਵੀ ਕਿੱਥੇ ਸੱਚ ਬੋਲਿਆ ਨੁਕਸਾਨਦਾਇਕ ਹੈ ਤੇ ਕਿੱਥੇ ਝੂਠ ਬੋਲਿਆ ਫਾਇਦੇਮੰਦ ਹੈ। ਉਹਨੇ ਝੂਠ ਬੋਲਤਾ, ਕਹਿੰਦਾ ਵੀ ਮੇਰੀ ਬੇਟੀ ਤੇ ਮੇਰਾ ਦਮਾਦ ਅੰਦਰ ਹੈ। ਜਾਫਰ ਅਲੀ ਖਾਨ ਕਹਿੰਦਾ ਠੀਕ ਹੈ, ਮੈਂ ਮਾਫੀ ਚਾਹਣਾ, ਮੈਂ ਤੇਰੇ ਘਰ ਦੀ ਤਲਾਸ਼ੀ ਕੀਤੀ, ਮੈਨੂੰ ਕਿਸੇ ਨੇ ਮੁਖਬਰੀ ਕੀਤੀ ਸੀ, ਪਰ ਤੂੰ ਆਪਣੇ ਥਾਂ ਤੇ ਠੀਕ ਹੈ। ਹੁਣ ਜਦੋਂ ਬੇਟੀ ਨੇ ਸੁਣ ਲਈ ਇਹ ਗੱਲ, ਉਹਨਾਂ ਦਾ ਸਿਦਕ ਧੰਨ ਹੈ। ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ ਨਾ ਇਤਿਹਾਸ ਚੋਂ, ਆਪਾਂ ਤਾਂ ਸਾਂਝ ਪਾਉਣੇ ਆ, ਧੰਨ ਉਹਨਾਂ ਦੀ ਕਮਾਈ, ਉਹਨਾਂ ਸਿਦਕਵਾਨਾਂ ਦੀ ਕਮਾਈ, ਉਹਨਾਂ ਬੀਬੀਆਂ ਦੀ, ਉਹਨਾਂ ਮਾਵਾਂ ਦੀ, ਉਹਨਾਂ ਸ਼ਹੀਦਾਂ ਦੀ, ਉਹਨਾਂ ਮੁਰੀਦਾਂ ਦੀ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਸਮਿਆਂ ਦੇ ਦੌਰਾਨ ਜਾਂ ਜਿਹੜੇ ਜਿਹੜੇ ਵੀ ਕਿਸੇ ਵੀ ਸਮੇਂ ਸਤਿਗੁਰੂ ਦੇ ਨਾਲ ਜਿਨ੍ਹਾਂ ਨੇ ਪਾਤਸ਼ਾਹ ਦੇ ਲਈ ਸੇਵਾ ਕੀਤੀ।
ਹੁਣ ਇਹ ਬੀਬੀ ਦੀ ਕਮਾਈ ਕਿੱਡੀ ਹੈ, ਬੀਬੀ ਮੁਮਤਾਜ ਆਪਣੇ ਪਿਤਾ ਦੇ ਕੋਲੋਂ ਇਹ ਬੋਲ ਸੁਣ ਕੇ ਨਾ ਆਪਣੇ ਪਿਤਾ ਨੂੰ ਕਹਿਣ ਲੱਗੀ, ਪਿਤਾ ਜੀ ਮੈਂ ਵਿਆਹ ਨਹੀਂ ਕਰਵਾਉਣਾ। ਉਹ ਕਹਿੰਦੇ, ਬੇਟੀ ਕਿਉਂ ਨਹੀਂ ਕਰਵਾਉਣਾ ਤੂੰ ਵਿਆਹ? ਕਹਿੰਦੀ, ਪਿਤਾ ਜੀ ਤੁਹਾਡੇ ਮੁਖੋਂ ਮੈਂ ਬੋਲ ਸੁਣਿਆ ਜਦੋਂ ਮੈਂ ਭਾਈ ਬਚਿੱਤਰ ਸਿੰਘ ਦੇ ਜ਼ਖਮਾਂ ਤੇ ਮਲਮ ਲਗਾ ਰਹੀ ਸੀ, ਮਲਮ ਪੱਟੀ ਕਰ ਰਹੀ ਸੀ, ਤੁਸੀਂ ਕਿਹਾ ਮੇਰੀ ਬੇਟੀ ਤੇ ਮੇਰਾ ਦਮਾਦ ਅੰਦਰ ਹੈ। ਨਿਹੰਗ ਖਾਂ ਬੋਲਿਆ, ਬੇਟੀ ਉਹ ਤਾਂ ਮੌਕੇ ਦੀ ਨਜ਼ਾਕਤ ਵੇਖ ਕੇ ਗੱਲ ਕਹਿਣੀ ਪਈ, ਨਹੀਂ ਤਾਂ ਉਹ ਅੰਦਰ ਆਉਂਦਾ, ਤਲਾਸ਼ੀ ਕਰਦਾ, ਭਾਈ ਬਚਿੱਤਰ ਸਿੰਘ ਨੂੰ ਪਕੜ ਲੈਂਦੇ, ਲੈ ਜਾਂਦੇ। ਇਸ ਲਈ ਉਹ ਤਾਂ ਇਹਦੀ ਜਾਨ ਬਚਾਉਣ ਜਾਂ ਇਹਦੇ ਸਰੀਰ ਦੀ ਰੱਖਿਆ ਕਰਨ ਵਾਸਤੇ ਇੰਨੀਆਂ ਗੱਲਾਂ ਹੋ ਰਹੀਆਂ ਨੇ। ਭਾਈ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ ਨੇ ਉੱਥੇ, ਪ੍ਰਾਣ ਤਿਆਗ ਜਾਂਦੇ ਨੇ। ਤੇ ਉਸ ਬੀਬੀ ਨੇ ਕਿਹਾ, ਮੈਂ ਇਸ ਸ਼ਹੀਦ ਦੀ ਸੁਪਤਨੀ ਬਣ ਕੇ ਸਾਰੀ ਉਮਰ ਬਤੀਤ ਕਰਾਂਗੀ, ਮੈਂ ਵਿਆਹ ਨਹੀਂ ਕਰਵਾਵਾਂਗੀ। ਸਾਰੀ ਉਮਰ ਉਹ ਬੀਬੀ ਜੱਤ ਸੱਤ ਤੇ ਕਾਇਮ ਰਹੀ, ਬੜੀ ਇਬਾਦਤ ਕੀਤੀ ਉਹਨੇ, ਬੜੀ ਬੰਦਗੀ ਕੀਤੀ। ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਜ਼ਰਾਂ 'ਚ ਪ੍ਰਵਾਨ ਹੋ ਗਈ। ਇਹ ਹੈ ਉਹਨਾਂ ਮਰਜੀਵੜਿਆਂ ਦਾ ਇਤਿਹਾਸ ਗੁਰੂ ਪਿਆਰਿਓ। ਨਾਲੇ ਅੱਖਾਂ ਦੇ ਸਾਹਮਣੇ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਿਆ, ਫਿਰ ਵੀ ਉਹਨੇ ਕੌਲ ਕਰਾਰ ਨਿਭਾਇਆ। ਕਹਿੰਦੀ ਹੁਣ ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਇਸ ਸ਼ਹੀਦ ਦੀ ਪਤਨੀ ਬਣ ਕੇ ਹੀ ਜਿੰਨਾ ਚਿਰ ਮੈਨੂੰ ਪਰਮੇਸ਼ਰ ਪਰਮਾਤਮਾ ਨੇ ਉਮਰ ਬਖਸ਼ੀ ਹੈ, ਮੈਂ ਓਨਾ ਚਿਰ ਸੰਸਾਰ ਤੇ ਰਹਾਂਗੀ। ਇੱਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਪਹੁੰਚ ਜਾਂਦੇ ਨੇ। ਚਮਕੌਰ ਦੀ ਜਿਹੜੀ ਗੜ੍ਹੀ ਹੈ, ਅੱਜ ਵੀ ਜਦੋਂ ਤੁਸੀਂ ਦਰਸ਼ਨ ਕਰਨ ਜਾਂਦੇ ਹੋ ਨਾ ਜੀ, ਜਿਹੜਾ ਥੱਲੇ ਗੁਰੂ ਘਰ ਹੈ ਨਾ, ਉਹਦਾ ਨਾਮ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ। ਉੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਇਸ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜਿਹੜਾ ਗੁਰਦੁਆਰਾ ਉੱਚੀ ਜਗ੍ਹਾ ਤੇ ਹੈ, ਉਹ ਕੱਚੀ ਗੜ੍ਹੀ ਸੀ। ਉਹ ਉਹ ਗੁਰਦੁਆਰੇ ਦਾ ਨਾਮ ਹੈ ਗੜ੍ਹੀ ਸਾਹਿਬ, ਗੁਰਦੁਆਰਾ ਗੜ੍ਹੀ ਸਾਹਿਬ। ਉਹ ਗੜ੍ਹੀ ਸੀ, ਅੱਜ ਵੀ ਉੱਚੇ ਥਾਂ ਤੇ ਹੀ ਹੈ। ਗੁਰੂ ਪਿਆਰਿਓ, ਉੱਚੀ ਜਗ੍ਹਾ ਤੇ ਗੜ੍ਹੀ ਹੈ ਜਿੱਥੇ ਪਾਤਸ਼ਾਹ ਜੀ ਆਪਣਾ ਟਿਕਾਣਾ ਕਰਦੇ ਨੇ।
ਇਸ ਲਈ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਲਾ ਯਾਰ ਖਾਂ ਲਿਖਦਾ, ਸਵੇਰੇ ਅੰਮ੍ਰਿਤ ਵੇਲੇ ਦਾ ਕੀਰਤਨ ਕਰਕੇ ਆਏ ਨੇ ਆਸਾ ਦੀ ਵਾਰ ਦਾ ਸਰਸਾ ਦੇ ਕਿਨਾਰੇ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕੀਤਾ ਆ ਚਮਕੌਰ ਦੀ ਗੜ੍ਹੀ ਦੇ ਅੰਦਰ ਦਸ਼ਮੇਸ਼ ਪਿਤਾ ਜੀ ਨੇ, ਸਿੰਘਾਂ ਨੇ। ਹੁਣ ਜਿਹੜੀ ਸਿੰਘਾਂ ਦੀ ਗਿਣਤੀ ਹੈ ਉਹ ਚਾਲੀ ਦੇ ਕਰੀਬ ਹੈ, ਚਾਲੀ ਕੁ ਸਿੰਘ ਨੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚਾਲੀ ਕੁ ਦੇ ਕਰੀਬ ਸਿੰਘ ਨੇ। ਜਬ ਕਿਲਾ ਮੈਂ ਉਤਰੀ ਥੀ ਸਤਿਗੁਰੂ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਤਬ ਦਲੇਰੋਂ ਨੇ ਪੁਕਾਰੀ। वो ਹੁਮ ਹੁਮਾ ਸ਼ੇਰੋਂ ਕਾ वो ਆਵਾਜ਼ ਭਾਰੀ, ਥਰ ਥਰਾ ਗਿਆ ਚਮਕੌਰ ਹੁਆ ਜਲਜਲਾ ਭਾਰੀ। ਸਖਤੇ ਮੈਂ ਖੁਦਾਈ ਥੀ तो हैरत में जहां था, ਨਾਰਾ ਕਾ ਹੁਆ ਚਰਖ ਵੀ ਸਾਕਨ ਜੇ ਗੁਮਾ ਥਾ। ਮਤਲਬ ਕਹਿੰਦੇ ਜਦੋਂ ਕਿਲਾ ਦਾ ਮਤਲਬ ਹੈ ਗੜ੍ਹੀ, ਅੱਲਾ ਯਾਰ ਖਾਂ ਕਹਿੰਦੇ ਜਦੋਂ ਮਹਾਰਾਜ ਗੜ੍ਹੀ ਚ ਪ੍ਰਵੇਸ਼ ਕੀਤੇ, ਕੱਚੀ ਗੜ੍ਹੀ ਹੈ, ਉਹ ਗੜ੍ਹੀ ਦੇ ਹੈ ਬੇਸ਼ੱਕ ਕੱਚੀ ਪਰ ਹੈ ਉੱਚੀ ਜਗ੍ਹਾ ਤੇ ਹੈ, ਬੜੀ ਮਜ਼ਬੂਤ ਬਣੀ ਹੋਈ, ਬੜੀਆਂ ਚੌੜੀਆਂ ਚੌੜੀਆਂ ਕੰਧਾਂ ਨੇ ਉਹਦੀਆਂ, ਦਰਵਾਜ਼ੇ ਨੇ। ਗੁਰੂ ਪਿਆਰਿਓ, ਪਾਤਸ਼ਾਹ ਦੇ ਪਹੁੰਚਦਿਆਂ ਸਾਰ ਹੀ ਮਗਰ ਟਿੱਡੀ ਦਲ ਪਹੁੰਚ ਜਾਂਦਾ ਆ। ਇਹ ਨਾ ਪੜ੍ਹ ਕੇ ਜਿਹੜੇ ਇਤਿਹਾਸ ਹੁੰਦੇ ਨੇ ਨਾ, ਦਾਸ ਨੇ ਕਥਾ ਦੌਰਾਨ ਅੱਗੇ ਵੀ ਇਹ ਬੇਨਤੀ ਕੀਤੀ, ਜੇ ਤੁਸੀਂ ਅੱਜ ਵੇਖੋਗੇ ਨਾ, ਅੱਜ ਵੇਖ ਕੇ ਗੱਲ ਸਮਝ ਨਹੀਂ ਆਉਣੀ, ਤੁਹਾਨੂੰ ਉਸ ਸਮੇਂ ਵਿੱਚ ਜਾਣਾ ਪਵੇਗਾ ਜਿਹੜੇ ਸਮੇਂ ਦੀ ਆਪਾਂ ਗੱਲ ਕਰ ਰਹੇ ਹਾਂ। ਇਸ ਲਈ ਜਿਹੜੀ ਦਸ ਲੱਖ ਦੀ ਸੈਨਾ ਦਾ ਜ਼ਿਕਰ ਆਉਂਦਾ ਆ ਇਤਿਹਾਸ ਵਿੱਚ, ਦਸ ਲੱਖ ਦੀ ਸੈਨਾ ਨੇ ਚਮਕੌਰ ਨੂੰ ਘੇਰਾ ਪਾਇਆ ਆ। ਹੁਣ ਤੁਸੀਂ ਇਹ ਵੇਖੋ, ਮਹਾਰਾਜ ਇੱਕ ਰਾਤ ਰਹੇ, ਇੱਕ ਦਿਨ ਰਹੇ, ਸਾਰਾ ਦਿਨ ਜੰਗ ਹੁੰਦਾ ਰਿਹਾ। ਅਗਲਾ ਦਿਨ ਕੱਲ ਨੂੰ ਅੱਠ ਪੋਹ ਦਾ ਦਿਨ ਹੈ ਜਿਹੜਾ, ਸਾਰਾ ਦਿਨ ਜੰਗ ਹੋਣਾ। ਉਹ ਜੰਗ ਦੇ ਦੌਰਾਨ ਹੀ ਸਾਹਿਬਜ਼ਾਦੇ ਸ਼ਹੀਦ ਹੋਣੇ। ਵੇਖੋ ਦਸ ਲੱਖ ਦਾ ਮੁਕਾਬਲਾ ਕੀਤਾ ਮਹਾਰਾਜ ਨੇ, ਗੜ੍ਹੀ ਦੇ ਅੰਦਰੋਂ ਜਾਂ ਸਿੰਘਾਂ ਨੂੰ ਬਾਹਰ ਭੇਜ ਕੇ ਚਾਲੀਆਂ ਦੇ ਨਾਲ ਇੱਕ ਦਿਨ ਮੁਕਾਬਲਾ ਕੀਤਾ ਮਹਾਰਾਜ ਨੇ। ਅਗਲੇ ਦਿਨ ਅੱਠ ਪੋਹ ਦੀ ਰਾਤ ਨੂੰ ਤਾਂ ਮਹਾਰਾਜ ਛੱਡਣਗੇ ਨਾ ਗੜ੍ਹੀ, ਸੱਤ ਪੋਹ ਦੀ ਰਾਤ ਨੂੰ ਮਹਾਰਾਜ ਆ ਗਏ, ਦਸ ਲੱਖ ਨੇ ਚਾਰੇ ਪਾਸਿਓਂ ਘੇਰ ਲਿਆ।
ਤੇ ਪਿਛਲੇ ਦਿਨੀ ਜਦੋਂ ਮੱਥਾ ਟੇਕਣ ਗਏ, ਉਦੋਂ ਵੀ ਮੇਰੇ ਮਨ 'ਚ ਇਹੀ ਗੱਲਾਂ ਚੱਲ ਰਹੀਆਂ ਸੀ, ਖਿਆਲ ਵੀ ਮਣਾ ਦਸ ਲੱਖ ਚੋਂ ਨਿਕਲਣਾ ਕਿੱਡੀ ਵੱਡੀ ਹਾਰ ਸੀ ਉਹਨਾਂ ਲੋਕਾਂ ਦੀ। ਨਾਲੇ ਕੱਲਾ ਇਹ ਨਹੀਂ, ਵੇਖੋ ਜਦੋਂ ਸਿੰਘ ਬੇਨਤੀ ਕਰਨਗੇ ਨਾ, ਆਪਾਂ ਅੱਗੇ ਸੁਣਾਂਗੇ, ਨਰਸਿੰਘਾ ਵਜਾ ਕੇ ਗੜ੍ਹੀ ਚੋਂ ਨਿਕਲਣਗੇ, ਨਰਸਿੰਘਾ ਵਜਾ ਕੇ। ਤਾੜੀ ਤਾਂ ਹੋਰ ਜਗ੍ਹਾ ਜਾ ਕੇ ਮਾਰਦੇ ਨੇ ਮਹਾਰਾਜ, ਉਹ ਗੁਰਦੁਆਰੇ ਦਾ ਫਰਕ ਹੈ, ਗੁਰਦੁਆਰਾ ਤਾੜੀ ਸਾਹਿਬ ਦਾ ਤੇ ਗੁਰਦੁਆਰਾ ਗੜ੍ਹੀ ਸਾਹਿਬ ਦਾ ਫਰਕ ਹੈ ਆਪਸ ਦੇ ਵਿੱਚ। ਗੜ੍ਹੀ ਚੋਂ ਨਰਸਿੰਘਾ ਵਜਾ ਕੇ ਨਿਕਲਦੇ ਨੇ ਤੇ ਇੱਕ ਉੱਚੀ ਟਿੱਬੀ ਤੇ ਸੀਗੀ ਇਹ ਪਹੁੰਚ ਕੇ ਜਿੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਹੈ, ਉੱਥੇ ਤਾੜੀ ਮਾਰੀ ਸੀ ਆ ਕੇ, ਮਤਲਬ ਬਿਲਕੁਲ ਉਹਨਾਂ ਦੇ ਵਿੱਚ ਵਿੱਚ ਆ ਕੇ ਤਾੜੀ ਮਾਰੀ ਸੀ। ਪਹਿਲਾਂ ਗੜ੍ਹੀ ਚੋਂ ਨਰਸਿੰਘਾ ਵਜਾਇਆ ਸੀ ਵੀ ਤਿਆਰ ਹੋ ਜਾਓ, ਨਰਸਿੰਘੇ ਦਾ ਮਤਲਬ ਸੀ ਹਮਲਾ ਹੋਣ ਵਾਲਾ ਗੜ੍ਹੀ ਤੋਂ। ਇਸ ਲਈ ਗੁਰੂ ਪਿਆਰਿਓ ਦਸ ਲੱਖ ਦੀ ਗੱਲ ਕਰਦੇ ਨਾ ਆਪਾਂ, ਹੁਣ ਆਪਾਂ ਨੂੰ ਤਾਂ ਚਲੋ ਪਤਾ ਆ, ਆਪਾਂ ਇਕੱਠਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਹਜ਼ਾਰ ਬੰਦੇ ਦਾ ਇਕੱਠ ਕਿੰਨਾ ਹੁੰਦਾ ਆ, ਦੋ ਹਜ਼ਾਰ ਦਾ ਕਿੰਨਾ ਇਕੱਠ ਹੁੰਦਾ ਆ। ਜਿਹੜਾ ਤਾਂ ਹੁਣ ਆਮ ਨਾਰਮਲ ਬੰਦਾ ਆ ਉਹ ਤਾਂ ਸੌ ਨੂੰ ਹਜ਼ਾਰ ਸਮਝਣ ਲੱਗ ਪੈਂਦਾ ਆ, ਸੌ ਬੰਦਾ ਵੀ ਇਕੱਠਾ ਹੋ ਜੇ ਉਹਨੂੰ ਪਤਾ ਹੀ ਨਹੀਂ ਹੁੰਦਾ ਹਜ਼ਾਰ ਕਿੰਨਾ। ਜਿਹੜੇ ਬੰਦੇ ਇਕੱਠਾਂ ਵਿੱਚ ਵਿਚਰਨ ਵਾਲੇ ਹੁੰਦੇ ਨੇ ਨਾ ਡੇਲੀ, ਉਹਨਾਂ ਨੂੰ ਪਤਾ ਹਜ਼ਾਰ ਬੰਦੇ ਦਾ ਇਕੱਠ ਕਿੰਨੀ ਕੁ ਜਗ੍ਹਾ 'ਚ ਸਮਾਉਂਦਾ ਆ, ਦੋ ਹਜ਼ਾਰ ਦਾ ਇਕੱਠ ਕਿੰਨੀ ਜਗ੍ਹਾ 'ਚ ਸਮਾਉਂਦਾ ਆ। ਦਸ ਲੱਖ ਦਾ ਇਕੱਠ ਹੈ, ਕੋਈ ਛੋਟੀ ਮੋਟੀ ਬਾਤ ਨਹੀਂ ਹੈ। ਸੈਂਕੜੇ ਮੀਲਾਂ ਵਿੱਚ, ਸੈਂਕੜਿਆਂ ਤੱਕ ਉਹ ਜਿਹੜਾ ਟਿੱਡੀ ਦਲ ਹੈ ਫੈਲਿਆ ਹੋਇਆ ਆ। ਦਸ ਲੱਖ ਜਫਰਨਾਮੇ 'ਚ ਵੀ ਮਹਾਰਾਜ ਦਸ ਲੱਖ ਦੀ ਗੱਲ ਕਰਦੇ ਨੇ, ਭਾਈ ਅੱਲਾ ਯਾਰ ਖਾਂ ਵੀ ਦਸ ਲੱਖ ਦੀ ਗੱਲ ਕਰਦਾ ਆ। ਜਿੰਨੇ ਵੀ ਲਿਟਰੇਚਰ ਛਪਿਆ, ਜਿੰਨਾ ਵੀ ਇਤਿਹਾਸ ਛਪਿਆ, ਦਸ ਲੱਖ ਦੀ ਗੱਲ ਹੈ। ਤੇ ਉਹ ਕਿਹੜਾ ਇੱਕ ਸੂਬੇ ਦੀ ਸੈਨਾ ਆ ਗੁਰੂ ਪਿਆਰੇ? ਸਰਹੰਦ ਸੂਬਾ ਵਜ਼ੀਰ ਖਾਂ ਉਹਦੀ ਸੈਨਾ ਆ। ਤੇ ਚਮਕੌਰ ਦੀ ਗੜ੍ਹੀ 'ਚ ਜਦੋਂ ਲੜਦੇ ਨੇ ਮਹਾਰਾਜ ਨਾਲ ਜੰਗ ਹੁੰਦੀ, ਉਹ ਸਾਰੇ ਸੂਬੇ ਉੱਥੇ ਨੇ। ਇਹ ਤਾਂ ਬਾਅਦ 'ਚ ਗਿਆ ਆ, ਜਦੋਂ ਮਹਾਰਾਜ ਇੱਥੋਂ ਚਲੇ ਗਏ ਨਾ, ਬਾਅਦ 'ਚ ਇੱਥੋਂ ਕਲਪਿਆ ਹੋਇਆ ਗਿਆ ਸੀ ਉਹ ਸਰਹੰਦ ਸੂਬਾ ਵਜ਼ੀਰ ਖਾਨ, ਸੂਬਾ ਸਰਹੰਦ। ਜ਼ਬਰਦਸਤ ਖਾਨ ਲਾਹੌਰ ਦਾ ਸੂਬੇਦਾਰ ਹੈ, ਦਿੱਲੀ ਦੀ ਸੈਨਾ ਆ, ਪਹਾੜੀ ਰਾਜੇ ਨੇ, ਬੇਅੰਤ ਨੇ ਜਿਹੜੇ ਹਾਕਮ ਨੇ, ਹਾਕਮਾਂ ਦੇ ਨਾਮ ਵੀ ਜੇ ਗਿਣਨੇ ਹੋਣ ਨਾ ਤੇ ਬੇਅੰਤ ਨੇ ਗੁਰੂ ਪਿਆਰਿਓ, ਜਿਹੜੇ ਜਿਹੜੇ ਸੈਨਾ ਲੈ ਕੇ ਪਹੁੰਚੇ ਨੇ। ਇਸ ਲਈ ਦਸ ਲੱਖ ਨੇ ਘੇਰਾ ਪਾ ਲਿਆ ਚਮਕੌਰ ਦੀ ਕੱਚੀ ਗੜ੍ਹੀ ਨੂੰ ਚਾਰੇ ਪਾਸਿਓਂ, ਖੱਬਿਓਂ ਵੀ, ਸੱਜਿਓਂ ਵੀ, ਅੱਗੋਂ ਵੀ, ਪਿੱਛੋਂ ਵੀ। ਗੜ੍ਹੀ ਘੇਰੀ ਹੋਈ ਹੈ। ਇਹ ਨਹੀਂ ਵੀ ਫਰੰਟ ਫਰੰਟ ਤੇ ਸੈਨਾ ਆ, ਸਾਹਮਣੇ ਸਾਹਮਣੇ ਸੈਨਾ ਆ, ਅੱਗਿਓਂ ਪਿੱਛੋਂ ਗੜ੍ਹੀ ਖਾਲੀ ਹੈ। ਉਹ ਨਹੀਂ ਭਾਈ, ਗੜ੍ਹੀ ਨੂੰ ਤਾਂ ਚਾਰੇ ਪਾਸਿਓਂ ਘੇਰਾ ਪਾਇਆ ਹੋਇਆ। ਤੇ ਜਿਹੜੇ ਮਹਾਰਾਜ ਦੇ ਸਿੰਘ ਨੇ, ਚਾਲੀ ਸਿੰਘ, ਉਹਨਾਂ ਦੀ ਮਹਾਰਾਜ ਨੇ ਡਿਊਟੀਆਂ ਵੱਖਰੀਆਂ ਵੱਖਰੀਆਂ ਲਾਈਆਂ ਨੇ। ਜਦੋਂ ਤੁਸੀਂ ਗੜ੍ਹੀ ਦੇ ਦਰਸ਼ਨ ਕਰਨ ਜਾਓਗੇ ਨਾ, ਅੱਜ ਵੀ ਮੱਥਾ ਟੇਕਣ ਜਾਓ ਉੱਪਰ ਗੁਰੂ ਘਰ, ਉੱਥੇ ਭਾਈ ਮਦਨ ਸਿੰਘ ਤੇ ਕਾਠਾ ਸਿੰਘ ਗੇਟ ਵੀ ਬਣਿਆ ਹੋਇਆ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਦੇ ਨਾਮ ਤੇ। ਉਹ ਭਾਈ ਮਦਨ ਸਿੰਘ ਤੇ ਕਾਠਾ ਸਿੰਘ ਗੇਟ ਤੇ ਪਹਿਰੇਦਾਰ ਸੀ ਉਸ ਵੇਲੇ ਵੀ, ਜਿੱਦੇ ਜਦੋਂ ਮਹਾਰਾਜ ਗੜ੍ਹੀ ਦੇ ਵਿੱਚ ਪ੍ਰਵੇਸ਼ ਕੀਤੇ ਨਾ, ਉਹਨਾਂ ਦੀ ਡਿਊਟੀ ਲਾਈ ਸੀ ਦਰਵਾਜ਼ੇ ਦੇ ਉੱਪਰ, ਕਿਸੇ ਦੀ ਖੱਬੀ ਬਾਹੀ ਤੇ, ਕਿਸੇ ਦੀ ਸੱਜੀ ਬਾਹੀ ਤੇ, ਕਿਸੇ ਦੀ ਅੱਗੇ, ਕਿਸੇ ਦੀ ਪਿੱਛੇ, ਐਦਾਂ ਮਹਾਰਾਜ ਨੇ ਡਿਊਟੀਆਂ ਲਾਤੀਆਂ ਸੀ ਸਿੰਘਾਂ ਦੀਆਂ। ਗੁਰੂ ਪਿਆਰਿਓ, ਬਾਕੀ ਵਿਚਾਰ ਆਪਾਂ ਅੱਗੇ ਸਰਵਣ ਕਰਾਂਗੇ ਕੱਲ ਦੇ ਦੀਵਾਨ ਆਇਆ। ਉਸੇ ਜੰਗ ਦੇ ਦੌਰਾਨ ਹੀ ਸਾਹਿਬਜ਼ਾਦੇ ਸ਼ਹੀਦ ਹੋਣੇ ਨੇ, ਸਿੰਘ ਸ਼ਹੀਦ ਹੋਣੇ ਨੇ, ਇਹ ਆਪਾਂ ਕੱਲ ਵਿਚਾਰਾਂਗੇ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸੰਗਤ ਦਾ। ਇੰਨੀ ਬੇਨਤੀ ਪ੍ਰਵਾਨ ਕਰੋ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।